ਤਾਂ ਕੁਝ ਦਿਨ ਪਹਿਲਾਂ ਇੱਕ ਔਰਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਬੱਚੇ ਨੂੰ ਛੱਡ ਕੇ ਚਲੀ ਗਈ ਸੀਗੀ, ਤਾਂ ਉਸ ਦੀ ਭਾਲ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਐਸਜੀਪੀਸੀ ਮੁਲਾਜ਼ਮਾਂ ਦੇ ਵੱਲੋਂ ਅਪੀਲ ਕੀਤੀ ਗਈ ਸੀ ਲੋਕਾਂ ਨੂੰ ਕਿ ਜੇਕਰ ਇਸ ਔਰਤ ਨੂੰ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਕਿਉਂਕਿ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀਗੀ ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਸੀ ਕਿ ਇੱਕ ਔਰਤ ਹੈ, ਉਸ ਦੇ ਕੋਲ ਦੋ ਬੱਚੇ ਹੈਗੇ ਨੇ, ਇੱਕ ਗੋਦੀ ਚੱਕਿਆ ਹੋਇਆ ਸੀਗਾ ਤੇ ਇੱਕ ਉਂਗਲ ਫੜੀ ਹੋਈ ਸੀ ਜਿਸ ਦੀ ਉਮਰ ਪੰਜ ਤੋਂ ਛੇ ਸਾਲ ਦੱਸੀ ਜਾਂਦੀ ਹੈ। ਤਾਂ ਉਹ ਦੋ ਜਣੇ, ਜਿਸ ਦੇ ਵਿੱਚ ਇੱਕ ਪੁਰਸ਼ ਸੀਗਾ, ਇੱਕ ਮਹਿਲਾ ਸੀਗੀ, ਤੇ ਦੋਵੇਂ ਪਰਕਰਮਾ ਦੇ ਵਿੱਚ ਕਰੀਬ ਦਸ ਮਿੰਟ ਬਹਿੰਦੇ ਨੇ। ਦਸ ਮਿੰਟ ਤੋਂ ਬਾਅਦ ਉਹ ਪੰਜ ਤੋਂ ਛੇ ਸਾਲ ਦਾ ਬੱਚਾ ਜੋ ਉਹਨਾਂ ਦੇ ਨਾਲ ਸੀਗਾ, ਉਹਨੂੰ ਛੱਡ ਕੇ ਉਹ ਦੋਵੇਂ ਚਲੇ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਐਸਜੀਪੀਸੀ ਮੁਲਾਜ਼ਮਾਂ ਦੇ ਵੱਲੋਂ ਅਪੀਲ ਕੀਤੀ ਗਈ, ਉਸ ਤੋਂ ਬਾਅਦ ਜਾ ਕੇ ਪਤਾ ਲੱਗਿਆ ਕਿ ਔਰਤ ਜਿਹੜੀ ਹੈ ਉਹ ਮੋਗੇ ਦੀ ਰਹਿਣ ਵਾਲੀ ਹੈ, ਤੇ ਮੋਗੇ ਤੋਂ ਜਾ ਕੇ ਉਸ ਔਰਤ ਦੀ ਭਾਲ ਕੀਤੀ ਗਈ। ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚੀ ਉਹ, ਉਸ ਤੋਂ ਬਾਅਦ ਉਸਨੇ ਆਪਣੀ ਗਲਤੀ ਨੂੰ ਕਬੂਲ ਕੀਤਾ। ਤਾਂ ਉਸਨੇ ਕਿਹਾ ਕਿ ਉਹ ਐਸਜੀਪੀਸੀ ਦੇ ਭਰੋਸੇ ਦਰਬਾਰ ਸਾਹਿਬ ਦੇ ਵਿੱਚ ਆਪਣੇ ਬੱਚੇ ਨੂੰ ਛੱਡ ਕੇ ਗਈ ਸੀ। ਕਾਰਨ ਉਸਨੇ ਦੱਸਿਆ ਕਿ ਉਸਦਾ ਅਸਲ ਦੇ ਵਿੱਚ ਤੀਸਰਾ ਵਿਆਹ ਹੋਇਆ ਸੀਗਾ ਤੇ ਉਸਦੇ ਸਹੁਰੇ ਉਸਦੇ ਪੁੱਤਰ ਨੂੰ ਪਰਵਾਹ ਨਹੀਂ ਸੀ ਕਰ ਰਹੇ, ਸਵੀਕਾਰ ਨਹੀਂ ਸੀ ਕਰ ਰਹੇ, ਜਿਸ ਕਰਕੇ ਉਸਨੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਪਣੇ ਬੱਚੇ ਨੂੰ ਛੱਡਣਾ ਮੁਨਾਸਿਬ ਸਮਝਿਆ। ਉਸ ਦਾ ਕਹਿਣਾ ਸੀ ਕਿ ਸਾਨੂੰ ਐਸਜੀਪੀਸੀ ਤੇ ਭਰੋਸਾ ਸੀਗਾ ਕਿ ਸਾਡਾ ਬੱਚਾ ਇੱਥੇ ਠੀਕ ਠਾਕ ਰਹੇਗਾ, ਸਹੀ ਪਾਲਣਾ ਪੋਸ਼ਣਾ ਹੋ ਜਾਏਗੀ, ਇਸ ਕਰਕੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਆਪਣੇ ਬੱਚੇ ਨੂੰ ਜਿਹੜਾ ਛੱਡ ਕੇ ਚਲੇ ਗਏ ਸੀ। ਉਸ ਤੋਂ ਬਾਅਦ ਉਸਨੇ ਮਾਫੀ ਵੀ ਮੰਗੀ ਹੈ ਤੇ ਉਸਦਾ ਸਹੁਰਾ ਵੀ ਨਾਲ ਆਇਆ, ਜਿਹੜਾ ਕਿ ਉਸ ਵੇਲੇ ਵੀ ਨਾਲ ਸੀਗਾ ਜਦੋਂ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ, ਜਦੋਂ ਬੱਚਾ ਛੱਡ ਕੇ ਚਲੇ ਗਏ ਸੀਗੇ ਤਾਂ ਸਹੁਰਾ ਵੀ ਨਾਲ ਆਇਆ ਸੀਗਾ। ਤਾਂ ਹੁਣ ਵੀ ਦੋਵਾਂ ਦੇ ਵੱਲੋਂ ਆ ਕੇ ਮੁਆਫੀ ਮੰਗੀ ਗਈ ਹੈ, ਕਿਹਾ ਗਿਆ ਕਿ ਸਾਡੇ ਤੋਂ ਗਲਤੀ ਹੋ ਗਈ, ਅੱਗੇ ਤੋਂ ਅਸੀਂ ਅਜਿਹਾ ਨਹੀਂ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਘਟਨਾ ਵਾਪਰੀ ਸੀਗੀ, ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈ, ਤਾਂ ਉਸ ਬੱਚੇ ਨੂੰ ਪਿੰਗਲਵਾੜੇ ਦੇ ਵਿੱਚ ਛੱਡ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਹੁਣ ਪਰਿਵਾਰ ਉਸ ਦੀ ਮਾਂ ਨੂੰ ਮੋਗੇ ਤੋਂ ਲੱਭਿਆ ਗਿਆ, ਤਾਂ ਮੌਕੇ ਤੇ ਪਹੁੰਚੀ, ਪੂਰੀ ਘਟਨਾ ਬਾਰੇ ਦੱਸਿਆ, ਕੀ ਮਜਬੂਰੀ ਸੀ ਇਹ ਵੀ ਦੱਸੀ ਹੈ। ਤਾਂ ਕੀ ਕੁਝ ਕਹਿਣਾ, ਕਿਉਂ ਮਾਫੀ ਮੰਗੀ ਗਈ, ਤੁਹਾਨੂੰ ਵੀ ਸੁਣਾ ਦਿੰਦੇ।
ਜੀ ਚਰਨਜੀਤ।
ਕਿੱਥੋਂ ਰਹਿਣ ਵਾਲੇ ਹੋ?
ਜੀ ਮੋਗੇ ਦੇ।
ਹਾਂ, ਕੀ ਗੱਲਬਾਤ ਹੋਈ ਸੀ ਉਸ ਦਿਨ ਤੁਸੀਂ ਇੱਕ ਬੱਚੇ ਨੂੰ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਰਨ
ਜੀ ਮੇਰੇ ਵੀ ਦਿਮਾਗ 'ਤੇ ਥੋੜ੍ਹੀ ਜਿਹੀ ਅਪਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਲਾ ਨਾਲ ਲੈ ਕੇ ਆਈ ਸੀ ਜੀ।
ਜੀ?
ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫ਼ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫ਼ੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਲਈ ਜਾਂ ਤੁਸੀਂ ਆਪਣੇ ਆਪ?
ਨਹੀਂ ਜੀ, ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਅਪਸੈਂਟ ਸੀ ਤਾਂ।
ਕੀ ਮਜਬੂਰੀ ਤੁਹਾਡੀ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ, ਤਾਂ ਕਰਕੇ ਇਸ ਕਰਕੇ ਮੇਰੀ ਮਜਬੂਰੀ ਹੈ ਜੀ।
ਇਸ ਦੇ ਵਿੱਚ ਤੁਹਾਡੇ ਸਹੁਰੇ ਨੇ ਵੀ ਸਾਥ ਦਿੱਤਾ ਸੀ?
ਹਾਂਜੀ।
ਲੱਗਦਾ ਨਹੀਂ ਕਿ ਇੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ ਇੰਨੀ ਦੁਨੀਆ ਆਉਂਦੀ ਹੈ ਤੇ ਦਾਤਾਂ ਮੰਗੀ ਜਾਂਦੀਆਂ, ਤੁਸੀਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਛੱਡ ਗਏ?
ਜੀ ਇਸ ਗਲਤੀ ਦਾ ਅਹਿਸਾਸ ਕਰਦੇ ਹਾਂ ਜੀ ਆਪਦੀ ਦਾ।
ਪਛਤਾਵਾ ਹੁੰਦਾ ਨਹੀਂ?
ਹਾਂਜੀ, ਆਉਂਦਾ ਜੀ।
ਹੁਣ ਮਾਫੀ ਮੰਗੀ ਗੁਰੂ ਰਾਮਦਾਸ ਜੀ?
ਹਾਂਜੀ ਜੀ, ਮਾਫ਼ੀ ਮੰਗਣੀ ਆਏ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਹਾਂਜੀ, ਉਸ ਦਿਨ ਤੁਸੀਂ ਆਏ ਸੀ ਤੇ ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ, ਅਹ ਕੀ ਕਾਰਨ, ਕੀ ਮਜਬੂਰੀ ਹੋਈ ਤੁਹਾਡੀ?
ਬਸ ਗਲਤੀ ਹੋ ਗਈ ਜੀ ਬਸ।
ਤੁਸੀਂ ਕਿਸ ਘਰੋਂ ਸੋਚ ਕੇ ਆਏ ਸੀ ਵੀ ਇੱਥੇ ਹੀ ਛੱਡਣਾ ਸੀ?
ਨਹੀਂ ਜੀ, ਅਸੀਂ ਤਾਂ ਉੱਥੇ ਪਿੰਗਲਵਾੜੇ ਛੱਡਣਾ ਸੀਗਾ ਜੀ, ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ, ਉਹ ਇਸ ਕਰਕੇ ਅਸੀਂ ਇੱਥੇ ਛੱਡ ਗਏ।
ਛੱਡਣਾ ਕਿਉਂ ਸੀ, ਕੀ ਕਮੀ ਸੀ?
ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਜੋ ਵੀ ਸਾਡੇ ਤੋਂ ਗਲਤੀ ਹੋ ਗਈ ਮਾਫ।